ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਿਹਾ ਹਾਂ। ਕਈ ਵਾਰ ਇਨਸਾਨ ਜ਼ਿੰਦਗੀ ਦੇ ਵਿੱਚ ਐਸੇ ਐਸੇ ਪਾਪ ਕਰ ਲੈਂਦਾ ਹੈ ਕਿ ਜਿਸ ਦੀ ਸਜ਼ਾ ਉਸ ਨੂੰ ਬੜੀ ਹੀ ਭਿਆਨਕ ਮਿਲਦੀ ਹੈ ਤੇ ਇੰਨੀ ਭਿਆਨਕ ਸਜ਼ਾ ਮਿਲਦੀ ਹੈ ਕਿ ਰਹਿਣ ਵਾਲੀਆਂ ਕਈ ਪੁਸ਼ਤਾਂ ਯਾਦ ਰੱਖਦੀਆਂ ਨੇ ਤੇ ਉਹ ਵੀ ਫਿਰ ਪਾਪ ਕਰਨ ਦੇ ਬਾਰੇ ਸੋਚਦੀਆਂ ਨਹੀਂ। ਐਦਾਂ ਦੀ ਹੀ ਘਟਨਾ ਘਟੀ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਸੁਰਜੀਤ ਸਿੰਘ ਦੇ ਨਾਲ। ਸੁਰਜੀਤ ਸਿੰਘ ਜੋ ਕਿ ਪੇਸ਼ੇ ਤੋਂ ਇੱਕ ਆਰਮੀ ਫੌਜੀ ਸੀ ਅਤੇ ਉਸ ਨੂੰ ਰਿਟਾਇਰਮੈਂਟ ਮਿਲਣੀ ਸੀ ਆਰਮੀ ਦੇ ਵਿੱਚ ਡਿਊਟੀ ਕਰਦਿਆਂ ਕਰਦਿਆਂ। ਉਸ ਨੇ ਗੁਰਬਾਣੀ ਦੀ ਸੰਥਿਆ ਲੈ ਲਈ ਸੀ ਕਿਉਂਕਿ ਉਸਨੇ ਅੰਮ੍ਰਿਤ ਛਕਿਆ ਹੋਇਆ ਸੀ। ਦਾੜ੍ਹੀ ਕੇਸ ਤਾਂ ਉਸਨੇ ਸ਼ੁਰੂ ਤੋਂ ਹੀ ਰੱਖੇ ਹੋਏ ਸੀ। ਸੁਰਜੀਤ ਸਿੰਘ ਨੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਰੋਜ਼ ਉੱਥੇ ਨਿਤਨੇਮ ਕਰਦਾ ਹੁੰਦਾ ਸੀ। ਨਿਤਨੇਮ ਕਰਦਾ ਹੁੰਦਾ ਸੀ ਤੇ ਸਿੱਖ ਰੈਜੀਮੈਂਟ ਦੇ ਵਿੱਚ ਸੀ ਤੇ ਉੱਥੇ ਦੀ ਜੋ ਆਰਮੀ ਸੀ ਉਹਨਾਂ ਨੇ ਇੱਕ ਗੁਰੂ ਘਰ ਦੀ ਸਾਰ ਸੰਭਾਲ ਜੋ ਹੈ ਉਹ ਸੁਰਜੀਤ ਸਿੰਘ ਨੂੰ ਦੇ ਦਿੱਤੀ ਸੀ ਅਤੇ ਆਰਮੀ ਦੇ ਵਿੱਚ ਰਹਿੰਦੇ ਰਹਿੰਦੇ ਇਸਨੇ ਪਾਠ ਦੀ ਸੰਥਿਆ ਵੀ ਲੈ ਲਈ ਸੀ ਅਤੇ ਹੁਣ ਇਸ ਵਕਤ ਆਰਮੀ ਤੋਂ ਰਿਟਾਇਰ ਹੋ ਗਿਆ ਸੀ। ਉਸ ਤੋਂ ਬਾਅਦ ਪਹੁੰਚਦਾ ਹੈ ਆਪਣੇ ਘਰ, ਪਰ ਜਿਹੜਾ ਇਨਸਾਨ ਆਰਮੀ ਦੇ ਵਿੱਚ ਰਹਿ ਚੁੱਕਿਆ ਹੋਵੇ ਉਸ ਦਾ ਘਰ ਮਨ ਨਹੀਂ ਕਰਦਾ ਤੇ ਉਸਨੇ ਇਹੀ ਸੋਚਿਆ ਕਿ ਮੈਂ ਪਾਠ ਦੀ ਸੰਥਿਆ ਤਾਂ ਲਈ ਹੋਈ ਹੈ, ਕਿਉਂ ਨਾ ਮੈਂ ਕਿਸੇ ਪਿੰਡ ਦੇ ਵਿੱਚ ਜਾ ਕੇ ਗ੍ਰੰਥੀ ਸਿੰਘ ਦੀ ਡਿਊਟੀ ਕਰ ਲਵਾਂ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਪਹੁੰਚ ਜਾਂਦਾ ਹੈ ਲੁਧਿਆਣੇ ਜ਼ਿਲ੍ਹੇ ਦੇ ਇੱਕ ਲਾਗੇ ਪਿੰਡ ਦੇ ਵਿੱਚ। ਉੱਥੋਂ ਦੇ ਇੱਕ ਪ੍ਰਧਾਨ ਨੂੰ ਮਿਲਦਾ ਹੈ ਤੇ ਉਸ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੀਟ ਖਾਲੀ ਸੀ ਕਿਉਂਕਿ ਪਹਿਲਾਂ ਜੋ ਗ੍ਰੰਥੀ ਸਿੰਘ ਸੀ ਉੱਥੋਂ ਜਾ ਚੁੱਕਿਆ ਸੀ। ਪ੍ਰਧਾਨ ਨੇ ਵੀ ਆਪਣੇ ਪਿੰਡ ਦਿਆਂ ਨਾਲ ਸਲਾਹ ਮਸ਼ਵਰਾ ਕੀਤਾ, ਰਿਟਾਇਰ ਫੌਜੀ ਹੈ, ਪੂਰਾ ਸਮਝਦਾਰ ਹੈ, ਆਪਾਂ ਇਸ ਨੂੰ ਡਿਊਟੀ ਦੇ ਦਿੰਦੇ ਹਾਂ ਕਿਉਂਕਿ ਫੌਜ ਦੇ ਵਿੱਚ ਵੀ ਇਸ ਨੇ ਗੁਰਦੁਆਰਾ ਦੀ ਸਾਰ ਸੰਭਾਲ ਕੀਤੀ ਹੈ, ਇਸ ਨੂੰ ਸਾਰਾ ਨੌਲੇਜ ਵੀ ਹੈ। ਤਾਂ ਉਸ ਤੋਂ ਬਾਅਦ ਪ੍ਰਧਾਨ ਨੇ ਵੀ ਜਦੋਂ ਪਿੰਡ ਦਿਆਂ ਨਾਲ ਸਲਾਹ ਮਸ਼ਵਰਾ ਕੀਤਾ ਤੇ ਸੁਰਜੀਤ ਸਿੰਘ ਨੂੰ ਕਹਿ ਦਿੱਤਾ ਕਿ ਤੁਸੀਂ ਬਾਗਡੋਰ ਸੰਭਾਲ ਲਓ ਅਤੇ 15,000 ਰੁਪਏ ਤਨਖਾਹ ਉਸ ਨੂੰ ਗੁਰੂ ਘਰ ਦੇ ਵਿੱਚੋਂ ਮਿਲਣ ਲੱਗ ਗਈ। ਸੁਰਜੀਤ ਸਿੰਘ ਜੋ ਕਿ ਆਰਮੀ ਦੇ ਵਿੱਚੋਂ ਰਿਟਾਇਰ ਹੋਇਆ ਸੀ, ਉੱਥੋਂ ਵੀ ਉਸ ਨੂੰ 35-40 ਹਜ਼ਾਰ ਰੁਪਏ ਪੈਨਸ਼ਨ ਆਉਂਦੀ ਸੀ। ਉਸ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਗੁਰੂ ਘਰ ਦੇ ਵਿੱਚ ਸੰਗਤਾਂ ਆਉਣ ਲੱਗ ਗਈਆਂ। ਸੁਰਜੀਤ ਸਿੰਘ ਰੋਜ਼ ਕਥਾ ਕਰਿਆ ਕਰੇ, ਕੀਰਤਨ ਵੀ ਕਰਿਆ ਕਰੇ, ਗੁਰਬਾਣੀ ਦੀ ਵਿਆਖਿਆ ਕਰਿਆ ਕਰੇ। ਪਿੰਡ ਦੇ ਲੋਕ ਗੁਰੂ ਘਰ ਦੇ ਵਿੱਚ ਆਉਣ ਲੱਗ ਗਏ ਅਤੇ ਗੁਰੂ ਘਰ ਦੇ ਪ੍ਰਤੀ ਹੋਰ ਲੋਕਾਂ ਦੀ ਸ਼ਰਧਾ ਵਧ ਗਈ। ਪਰ ਸੁਰਜੀਤ ਸਿੰਘ ਸੀ, ਇਹ ਲੋਕਾਂ ਦੇ ਨਾਲ ਜ਼ਿਆਦਾ ਇਸਨੇ ਗੱਲਾਂ ਬਾਤਾਂ ਕਰਨੀਆਂ, ਮੇਲ ਮਿਲਾਪ ਕਰਨਾ, ਕਿਉਂਕਿ ਜੋ ਫੌਜੀ ਹੁੰਦਾ ਹੈ ਆਰਮੀ ਵਾਲਾ, ਉਸਨੇ ਸਾਰੀ ਉਮਰ ਡਿਊਟੀ ਕੀਤੀ ਹੁੰਦੀ ਹੈ ਤੇ ਡਿਊਟੀ ਬੜੀ ਸਖਤ ਹੁੰਦੀ ਹੈ। ਤੇ ਹੁਣ ਰਿਟਾਇਰਮੈਂਟ ਤੋਂ ਬਾਅਦ ਸ਼ਖਸ ਇਹੀ ਸੋਚਦਾ ਹੈ ਕਿ ਹੁਣ ਜਿਹੜੇ ਆਪਣੇ ਦਿਨ ਬਚੇ ਨੇ ਇਹਨਾਂ ਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਗੁਜ਼ਾਰ ਲਈਏ, ਲੋਕਾਂ ਦੇ ਨਾਲ ਹੱਸੀਏ ਖੇਡੀਏ। ਤਾਂ ਉਸੇ ਵਕਤ ਹੀ ਉਸ ਦੀ ਦੋਸਤੀ ਹੋ ਜਾਂਦੀ ਹੈ ਪਿੰਡ ਦੇ ਵਿੱਚ ਰਹਿਣ ਵਾਲੇ ਬਲਦੇਵ ਸਿੰਘ ਦੇ ਨਾਲ। ਬਲਦੇਵ ਸਿੰਘ ਜੋ ਕਿ ਸੁਰਜੀਤ ਸਿੰਘ ਦੀ ਉਮਰ ਦਾ ਹੀ ਸੀ ਅਤੇ ਸੁਰਜੀਤ ਸਿੰਘ ਦੇ ਨਾਲ ਅਕਸਰ ਹੀ ਗੁਰੂ ਘਰ ਦੇ ਵਿੱਚ ਆ ਜਾਂਦਾ, ਦਿਨ ਇਕੱਠੇ ਬੈਠੇ ਰਹਿੰਦੇ ਤੇ ਕਈ ਵਾਰ ਸੁਰਜੀਤ ਸਿੰਘ ਵੀ ਬਲਦੇਵ ਸਿੰਘ ਦੇ ਘਰ ਪਹੁੰਚ ਜਾਂਦਾ ਅਤੇ ਉੱਥੇ ਬੈਠ ਕੇ ਗੱਲਾਂ ਬਾਤਾਂ ਮਾਰਦੇ ਰਹਿੰਦੇ। ਉਹਨਾਂ ਦੀ ਦੋਸਤੀ ਬਹੁਤ ਹੀ ਜ਼ਿਆਦਾ ਗੂੜ੍ਹੀ ਹੋ ਚੁੱਕੀ ਸੀ। ਬਲਦੇਵ ਸਿੰਘ ਨੂੰ ਇੱਕ ਦਿਨ ਸੁਰਜੀਤ ਸਿੰਘ ਨੇ ਕਿਹਾ ਕਿ ਮੈਂ ਇੱਥੇ ਨਾ ਇੱਕ ਕੰਮ ਚਲਾਉਣਾ ਚਾਹੁੰਦਾ ਹਾਂ। ਉਸ ਦੇ ਮਨ ਦੇ ਵਿੱਚ ਇੱਕ ਲਾਲਚ ਆ ਗਿਆ ਤਾਂ ਬਲਦੇਵ ਸਿੰਘ ਨੇ ਕਿਹਾ, ਦੱਸੋ ਤੁਸੀਂ ਕੀ ਕੰਮ ਕਰਨਾ ਚਾਹੁੰਦੇ ਹੋ? ਤਾਂ ਸੁਰਜੀਤ ਸਿੰਘ ਨੇ ਕਿਹਾ ਕਿ ਮੈਂ ਵਿਆਜ ਤੇ ਪੈਸੇ ਦੇਣੇ ਨੇ, ਜੇ ਕਿਸੇ ਨੂੰ ਕੋਈ ਵਿਆਜ ਤੇ ਪੈਸਿਆਂ ਦੀ ਜ਼ਰੂਰਤ ਹੋਵੇ ਤਾਂ ਮੇਰੇ ਤੋਂ ਲੈ ਸਕਦਾ ਹੈ ਅਤੇ ਉਸ ਦਾ ਵਿਆਜ ਸਮੇਤ ਮੈਨੂੰ ਪੈਸੇ ਮੋੜ ਸਕਦਾ ਹੈ। ਤਾਂ ਬਲਦੇਵ ਸਿੰਘ ਨੇ ਉਸ ਦੀ ਇਹ ਬਹੁਤ ਹੈਲਪ ਕੀਤੀ ਅਤੇ ਕਿਹਾ ਕਿ ਕੋਈ ਗੱਲ ਨਹੀਂ, ਪਿੰਡ ਦੇ ਵਿੱਚ ਜਿਹੜੇ ਲੋਕ ਆਹ ਕੰਮ ਕਰਦੇ ਨੇ ਮੈਂ ਉਹਨਾਂ ਸਾਰਿਆਂ ਨੂੰ ਇਸ ਵਿਸ਼ੇ ਬਾਰੇ ਦੱਸ ਦੂੰਗਾ ਕਿ ਵਿਆਜ ਤੇ ਕਿਸੇ ਨੂੰ ਪੈਸੇ ਚਾਹੀਦੇ ਹੋਣ ਤਾਂ ਆਪਣੇ ਗ੍ਰੰਥੀ ਸਿੰਘ ਦੇ ਕੋਲੋਂ ਲੈ ਲਵੇ। ਤਾਂ ਉਸ ਤੋਂ ਬਾਅਦ ਗ੍ਰੰਥੀ ਸਿੰਘ ਨੇ ਇਹ ਕੰਮ ਸ਼ੁਰੂ ਕਰ ਲਿਆ। ਪਿੰਡ ਦੇ ਵਿੱਚ ਜਿਸ ਕਿਸੇ ਨੂੰ ਵੀ ਜ਼ਰੂਰਤ ਹੁੰਦੀ ਪੈਸਿਆਂ ਦੀ, ਕੋਈ ਆਪਣਾ ਗਹਿਣਾ ਰੱਖਦਾ, ਕੋਈ ਘਰ ਦੇ ਪੇਪਰ ਰੱਖਦਾ, ਐਦਾਂ ਐਦਾਂ ਕਰਕੇ ਉਸਨੇ ਵਿਆਜ ਤੇ ਪੈਸੇ ਦੇਣ ਦਾ ਕੰਮ ਜੋ ਹੈ ਉਹ ਸ਼ੁਰੂ ਕਰ ਲਿਆ। ਹੁਣ ਆਪਾਂ ਗੱਲ ਕਰਦੇ ਹਾਂ ਬਲਦੇਵ ਸਿੰਘ ਦੀ। ਤੇ ਬਲਦੇਵ ਸਿੰਘ ਦਾ ਇੱਕ ਇਕੱਲਾ ਇਕੱਲਾ ਪੁੱਤ ਸੀ ਜੋ ਕਿ ਸ਼ਹਿਰ ਦੇ ਵਿੱਚ ਨੌਕਰੀ ਕਰਦਾ ਸੀ। ਉੱਥੇ ਉਸ ਨੂੰ 20,000 ਰੁਪਏ ਤਨਖਾਹ ਮਿਲਦੀ ਸੀ ਅਤੇ ਉਸੇ ਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ। ਬਲਦੇਵ ਸਿੰਘ ਦੇ ਪੁੱਤਰ ਦਾ ਹਜੇ 6-7 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਇੱਕ ਦਿਨ ਬਲਦੇਵ ਸਿੰਘ ਦਾ ਪੁੱਤਰ ਜੋ ਹੈ ਸ਼ਹਿਰ ਤੋਂ ਵਾਪਸ ਆਪਣੇ ਪਿੰਡ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਅਵਾਰਾ ਕੁੱਤਾ ਉਸ ਦੀ ਮੋਟਰਸਾਈਕਲ ਦੇ ਅੱਗੇ ਆ ਜਾਂਦਾ ਹੈ। ਇਸ ਕਰਕੇ ਉਹ ਮੋਟਰਸਾਈਕਲ ਉਸ ਕੁੱਤੇ ਦੇ ਵਿੱਚ ਟਕਰਾਉਂਦਾ ਹੈ ਤੇ ਉਸ ਦੇ ਬੇਟੇ ਦਾ ਸਿਰ ਜੋ ਹੈ ਜ਼ਮੀਨ ਤੇ ਟਕਰਾ ਜਾਂਦਾ ਹੈ ਤੇ ਉਹ ਆਪਣੀ ਯਾਦਾਸ਼ਤ ਖੋ ਬੈਠਦਾ ਹੈ। ਮੌਕੇ ਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਵੱਖ-ਵੱਖ ਡਾਕਟਰਾਂ ਨੂੰ ਦਿਖਾਇਆ ਗਿਆ, ਪਰ ਸਿਰ ਦੇ ਵਿੱਚ ਗਹਿਰੀ ਸੱਟ ਲੱਗੀ, ਐਸੇ ਕਰਕੇ ਉਸ ਦੀ ਯਾਦਾਸ਼ਤ ਜੋ ਹੈ ਉਹ ਵਾਪਸ ਨਹੀਂ ਆਈ। ਬਲਦੇਵ ਸਿੰਘ ਜੋ ਹੈ ਉਹ ਗ੍ਰੰਥੀ ਸਿੰਘ ਦੇ ਕੋਲ ਆਇਆ ਤੇ ਕਹਿਣ ਲੱਗਿਆ ਕਿ ਭਾਈ ਸਾਹਿਬ, ਮੈਨੂੰ ਹੁਣ ਪੈਸਿਆਂ ਦੀ ਸਖਤ ਜ਼ਰੂਰਤ ਹੈ, ਕਿਉਂਕਿ ਮੇਰਾ ਇਕੱਲਾ ਇਕੱਲਾ ਪੁੱਤ ਸੀ, ਉਹੀ ਕਮਾਉਣ ਵਾਲਾ, ਉਹ ਹੁਣ ਮੰਜੇ ਤੇ ਪਿਆ ਹੈ, ਮੈਨੂੰ ਉਸ ਦਾ ਇਲਾਜ ਕਰਵਾਉਣਾ ਹੈ। ਤਾਂ ਉਸ ਤੋਂ ਬਾਅਦ ਉਸਨੇ ਕਿਹਾ ਕਿ ਕਿੰਨੇ ਪੈਸੇ ਚਾਹੀਦੇ ਨੇ ਤੈਨੂੰ ਇਲਾਜ ਵਾਸਤੇ? ਤਾਂ ਬਲਦੇਵ ਸਿੰਘ ਕਹਿਣ ਲੱਗਿਆ ਘੱਟੋ ਘੱਟ ਲੱਖ 1.5 ਲੱਖ ਰੁਪਏ ਖਰਚਾ ਦੱਸਿਆ ਡਾਕਟਰ ਨੇ, ਆਪਰੇਸ਼ਨ ਹੋਣਾ ਹੈ। ਤਾਂ ਉਸ ਤੋਂ ਬਾਅਦ ਗ੍ਰੰਥੀ ਸਿੰਘ ਨੇ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਲੱਖ ਰੁਪਇਆ ਕੱਢ ਕੇ ਬਲਦੇਵ ਸਿੰਘ ਨੂੰ ਦੇ ਦਿੱਤਾ। ਬਲਦੇਵ ਸਿੰਘ ਨੇ ਆਪਣੇ ਬੱਚੇ ਦਾ ਆਪਰੇਸ਼ਨ ਕਰਾਉਣਾ ਸ਼ੁਰੂ ਕਰ ਦਿੱਤਾ, ਪਰ ਰੱਬ ਨੂੰ ਸ਼ਾਇਦ ਇੱਥੋਂ ਤੱਕ ਹੀ ਸਾਥ ਲਿਖਿਆ ਸੀ, ਉਸ ਦਾ ਬੇਟਾ ਨਹੀਂ ਬਚ ਸਕਿਆ। ਆਪਣੇ ਪੁੱਤਰ ਦੇ ਜਾਣ ਕਰਕੇ ਬਲਦੇਵ ਸਿੰਘ ਬਿਲਕੁਲ ਟੁੱਟ ਚੁੱਕਿਆ ਸੀ ਅਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਗਿਆ। ਹਜੇ ਭੋਗ ਵੀ ਨਹੀਂ ਪਿਆ ਸੀ ਤੇ ਸੁਰਜੀਤ ਸਿੰਘ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਅਤੇ ਕਿਹਾ, ਭਾਈ ਮੈਨੂੰ ਪੈਸੇ ਮੋੜ। ਬਲਦੇਵ ਸਿੰਘ ਨੇ ਕਿਹਾ ਕਿ ਤੂੰ ਮੇਰਾ ਚੰਗਾ ਦੋਸਤ ਹੈ, ਚੰਗਾ ਮਿੱਤਰ ਹੈ, ਪਰ ਹਜੇ ਮੇਰੇ ਪੁੱਤਰ ਦਾ ਭੋਗ ਤਾਂ ਪੈ ਜਾਣ ਦੇ। ਘਰ ਦੇ ਵਿੱਚ ਮੇਰੀ ਨੂੰਹ ਜੋ ਕਿ ਵਿਧਵਾ ਹੋ ਚੁੱਕੀ ਹੈ, ਮੇਰਾ ਇਕੱਲਾ ਇਕੱਲਾ ਪੁੱਤ ਕਮਾਉਣ ਵਾਲਾ ਇਸ ਦੁਨੀਆ ਤੋਂ ਜਾ ਚੁੱਕਿਆ ਹੈ, ਕੁਛ ਚਿਰ ਤੂੰ ਸਬਰ ਤਾਂ ਕਰ। ਦੂਜੇ ਪਾਸੇ ਜੋ ਗੁਰੂ ਘਰ ਦਾ ਪ੍ਰਧਾਨ ਸੀ ਉਹ ਵੀ ਸੁਰਜੀਤ ਸਿੰਘ ਦੇ ਕੋਲੋਂ ਹਿਸਾਬ ਮੰਗ ਰਿਹਾ ਸੀ ਕਿ ਗੋਲਕ ਦੇ ਵਿੱਚ ਜਿਹੜੇ ਪੈਸੇ ਸੀ ਤੁਸੀਂ ਉਹ ਕਿੱਥੇ ਵਰਤੇ ਨੇ, ਉਹ ਸਾਨੂੰ ਵਾਪਸ ਦਿਓ। ਤਾਂ ਉਸ ਤੋਂ ਬਾਅਦ ਸੁਰਜੀਤ ਸਿੰਘ ਕਹਿਣ ਲੱਗਿਆ ਕਿ ਉਹ ਪੈਸੇ ਮੈਂ ਆਪਣੇ ਕੰਮ ਲਈ ਵਰਤੇ ਨੇ, ਮੈਂ ਤੁਹਾਨੂੰ ਆਪੇ ਵਾਪਸ ਮੋੜ ਦੇਵਾਂਗਾ, ਕਿਉਂਕਿ ਗੋਲਕ ਦੇ ਵਿੱਚੋਂ ਪੈਸੇ ਚੱਕ ਕੇ ਵੀ ਵਿਆਜ ਤੇ ਲਾ ਦਿੰਦਾ ਸੀ। ਬਾਅਦ ਦੇ ਵਿੱਚ ਸੁਰਜੀਤ ਸਿੰਘ ਉਹਨਾਂ ਦੇ ਘਰ ਆਉਣ ਜਾਣ ਲੱਗਿਆ ਤੇ ਉਹਨਾਂ ਦੀ ਨੂੰਹ ਦੇ ਨਾਲ ਨਜਾਇਜ਼ ਰਿਸ਼ਤਾ ਬਣਾਉਣਾ ਸ਼ੁਰੂ ਕਰ ਦਿੱਤਾ ਅਤੇ ਜ਼ਬਰਦਸਤੀ ਇਹ ਕਹਿਣ ਲੱਗਿਆ ਕਿ ਜੇਕਰ ਤੂੰ ਮੇਰੇ ਨਾਲ ਰਿਸ਼ਤਾ ਨਾ ਬਣਾਇਆ ਤਾਂ ਮੈਨੂੰ ਪੈਸੇ ਵਾਪਸ ਕਰੋ, ਜਿੰਨਾ ਚਿਰ ਤੁਸੀਂ ਪੈਸੇ ਵਾਪਸ ਨਹੀਂ ਕਰੋਗੇ ਮੈਂ ਓਨਾ ਚਿਰ ਇਹ ਸਭ ਕੰਮ ਤੁਹਾਡੀ ਨੂੰਹ ਦੇ ਨਾਲ ਕਰਾਂਗਾ। ਰੋਜ਼ ਸੁਰਜੀਤ ਸਿੰਘ ਦੁਪਹਿਰੇ ਦੁਪਹਿਰੇ ਉਹਨਾਂ ਦੇ ਘਰੇ ਆਇਆ ਕਰੇ ਅਤੇ ਉਹਨਾਂ ਦੀ ਨੂੰਹ ਦੇ ਨਾਲ ਗਲਤ ਕੰਮ ਕਰਿਆ ਕਰੇ। ਇੱਕ ਦਿਨ ਉਹਨਾਂ ਦੀ ਨੂੰਹ ਘਰੋਂ ਭੱਜ ਗਈ ਅਤੇ ਕੀਰਤਪੁਰ ਸਾਹਿਬ ਗੁਰੂ ਘਰ ਅਰਦਾਸ ਕਰਕੇ ਇੱਕ ਰੇਲਵੇ ਟਰੈਕ ਤੇ ਆ ਕੇ ਆਪਣੀ ਜਾਨ ਦੇ ਦਿੱਤੀ। ਇਹ ਖਬਰ ਜਦੋਂ ਗ੍ਰੰਥੀ ਸਿੰਘ ਨੂੰ ਪਤਾ ਲੱਗੀ ਤਾਂ ਗ੍ਰੰਥੀ ਸਿੰਘ ਉਸ ਸਮੇਂ ਪਿੰਡ ਵਿੱਚ ਗਿਆ ਹੋਇਆ ਸੀ। ਉਹ ਹੱਬੜਿਆ ਹੱਬੜਿਆ ਗੁਰੂ ਘਰ ਦੇ ਗੇਟ ਦੇ ਵਿੱਚ ਵੜਨ ਲੱਗਿਆ ਤਾਂ ਉਸ ਦਾ ਪੈਰ ਟਕਰਾ ਗਿਆ ਇੱਕ ਪੱਥਰ ਦੇ ਨਾਲ, ਤਾਂ ਉਸ ਦਾ ਸਿਰ ਵੱਜਿਆ ਗੇਟ ਦੇ ਕਿੱਲੀ ਦੇ ਨਾਲ ਤੇ ਉਸ ਦਾ ਜੋ ਧੜ ਹੈ ਉਹ ਅਲੱਗ ਹੋ ਗਈ ਜਿਸਮ। ਉਸ ਤੋਂ ਬਾਅਦ ਗਲੀ ਦੇ ਅਵਾਰਾ ਕੁੱਤੇ ਉਸ ਦੇ ਧੜ ਨੂੰ ਉਠਾ ਕੇ ਪੂਰੀ ਗਲੀਆਂ ਦੇ ਵਿੱਚ ਘੁੰਮਦੇ ਹੋਏ ਨਜ਼ਰ ਆਏ ਤੇ ਸਾਰੇ ਪਿੰਡ ਦੇ ਵਿੱਚ ਇਹੀ ਚਰਚਾ ਹੋ ਰਹੀ ਸੀ ਕਿ ਗ੍ਰੰਥੀ ਸਿੰਘ ਨੇ ਬਲਦੇਵ ਸਿੰਘ ਦੀ ਨੂੰਹ ਦੇ ਨਾਲ ਬਹੁਤ ਗਲਤ ਕੀਤਾ ਤੇ ਅੱਜ ਉਸ ਨਾਲ ਵੀ ਇੰਨਾ ਹੀ ਗਲਤ ਹੋਇਆ ਹੈ। ਮਾਲਕ ਸਜ਼ਾ ਦਿੰਦਾ ਹੈ, ਪਰ ਆਪਾਂ ਜੇਕਰ ਕਿਸੇ ਗਰੀਬ ਦੇ ਨਾਲ ਧੱਕਾ ਕਰਾਂਗੇ, ਕਿਸੇ ਨਾਲ ਜ਼ਬਰਦਸਤੀ ਕੋਈ ਕੰਮ ਕਰਾਂਗੇ ਤੇ ਉਹਦੀ ਸਜ਼ਾ ਸਾਨੂੰ ਸਾਹਮਣੇ ਮਿਲ ਜਾਣੀ ਹੈ। ਨਰਕ ਸੁਰਗ ਕਿਤੇ ਪਾਸੇ ਨਹੀਂ ਹੈ, ਨਰਕ ਸੁਰਗ ਐਸੇ ਹੀ ਧਰਤੀ ਦੇ ਉੱਪਰ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।